ਹਾਂਜੀ, ਮੈਂ ਸੂਬਾ ਅਮਰੀਕ ਸਿੰਘ, ਜ਼ਿਲ੍ਹਾ ਪਟਿਆਲਾ, ਨਾਮਧਾਰੀ ਪੰਥ ਦਾ ਸਤਿਗੁਰੂ ਦਲੀਪ ਸਿੰਘ ਦੇ ਹੁਕਮ ਅਨੁਸਾਰ ਮੁੱਖ ਸੇਵਾਦਾਰ। ਹਾਂਜੀ।
ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ, ਕਿਹੜੀ ਜਗ੍ਹਾ?
ਅੱਜ ਸੰਤ ਹਾਕਮ ਸਿੰਘ, ਸੰਤ ਬੀਲਾ ਸਿੰਘ, ਸੰਤ ਫਤਿਹ ਸਿੰਘ, ਸੰਤ ਲਹਿਣਾ ਸਿੰਘ ਜੀ, ਉਹਨਾਂ ਦੀ ਯਾਦ ਵਿੱਚ 154ਵਾਂ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ ਔਰ ਸਾਰੀ ਨਾਮਧਾਰੀ ਸਾਧ ਸੰਗਤ ਔਰ ਦੂਸਰੇ ਗੈਰ ਨਾਮਧਾਰੀ ਵੀ ਇਸ ਜਗ੍ਹਾ ਨੂੰ ਨਤਮਸਤਕ ਹੁੰਦੇ ਨੇ, ਕਿਉਂਕਿ ਇਹਨਾਂ ਚਾਰਾਂ ਸ਼ਹੀਦਾਂ ਨੇ ਕਿਸੇ ਇੱਕ ਫਿਰਕੇ ਵਾਸਤੇ, ਇੱਕ ਪਾਰਟੀ ਵਾਸਤੇ, ਇੱਕ ਮਜ਼ਹਬ ਵਾਸਤੇ ਸ਼ਹਾਦਤ ਨਹੀਂ ਦਿੱਤੀ। ਉਸ ਵੇਲੇ ਅੰਗਰੇਜ਼ ਦਾ ਰਾਜ ਸੀ, ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਅੰਗਰੇਜ਼ ਦੇ ਰਾਜ ਵਿੱਚ ਸੂਰਜ ਨਹੀਂ ਡੁੱਬਦਾ, ਲੇਕਿਨ ਇਹਨਾਂ ਸਿਰ ਲੱਥ ਸੂਰਮਿਆਂ ਨੇ ਸਤਿਗੁਰੂ ਰਾਮ ਸਿੰਘ ਜੀ ਦੀ ਕਿਰਪਾ ਨਾਲ ਉਹਨਾਂ ਗੋਰਿਆਂ ਦਾ ਸੂਰਜ ਡੁਬੋ ਦਿੱਤਾ ਔਰ ਉਹਨਾਂ ਨੂੰ ਮਜਬੂਰ ਹੋਣਾ ਪਿਆ ਭਾਰਤ ਵਰਸ਼ ਨੂੰ ਛੱਡ ਕੇ ਜਾਣ ਲਈ। ਸੋ ਬੜੀ ਮਹਾਨ ਸ਼ਹਾਦਤ ਹੈ ਇਹਨਾਂ ਸੂਰਮਿਆਂ ਦੀ। ਕਹਿੰਦੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਵਾਸਤੇ ਜਿੱਥੇ ਅੱਜ ਲੱਖਾਂ ਸ਼ਰਧਾਲੂ ਆ ਕੇ ਨਤਮਸਤਕ ਹੁੰਦੇ ਨੇ, ਉਹ ਉਸ ਤੋਂ ਪਹਿਲਾਂ ਵੀ ਕੁਰਬਾਨੀਆਂ ਹੋਈਆਂ, ਲੇਕਿਨ ਇਹ ਲਾਸਾਨੀ ਕੁਰਬਾਨੀ ਸੀ ਕਿ ਕਿਸ ਤਰ੍ਹਾਂ ਉਹਨਾਂ ਨੇ ਬੁੱਚੜਖਾਨਾ ਅੰਗਰੇਜ਼ਾਂ ਨੇ ਸਾਡੇ ਧਰਮ ਨੂੰ ਭ੍ਰਸ਼ਟ ਕਰਨ ਵਾਸਤੇ ਉਹ ਬੁੱਚੜਖਾਨਾ ਹਰਮੰਦਰ ਸਾਹਿਬ ਦੇ ਨੇੜੇ ਲਾਤਾ, ਸਿਰਫ ਸਾਨੂੰ ਪਰਖਣ ਵਾਸਤੇ। ਲੇਕਿਨ ਇਹਨਾਂ ਸੂਰਮਿਆਂ ਨੇ ਆਪਣੇ ਸਤਿਗੁਰੂ ਜੀ ਦਾ ਓਟ ਆਸਰਾ ਲੈ ਕੇ ਇਹ ਕੰਮ ਕੀਤਾ। ਉਹ ਬੁੱਚੜਖਾਨੇ ਜਿਹੜੇ ਨੇ ਉਹਨੂੰ ਬੰਦ ਕਰਾਇਆ, ਬੁੱਚੜਾਂ ਨੂੰ ਵੱਢਿਆ ਔਰ ਝੂਠਾ ਮੁਕੱਦਮਾ ਨਿਹੰਗ ਸਿੰਘਾਂ ਤੇ ਬਣਿਆ। ਲੇਕਿਨ ਉਹ ਸੱਚੇ ਸਿੱਖ ਸਨ। ਉਹਨਾਂ ਨੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹੋਇਆਂ ਆਪਣੀ ਕੁਰਬਾਨੀ ਜਿਹੜੀ ਹੈ ਇਹ ਆ ਕੇ ਕਬੂਲੀ ਕਿ ਇਹ ਕੰਮ ਅਸੀਂ ਕੀਤਾ ਹੈ। ਕਿ ਅੱਜ ਆਪਾਂ ਵੇਖਦੇ ਹਾਂ ਕਿ ਨਿੱਕੀ ਨਿੱਕੀ ਗੱਲ ਤੇ ਬੰਦਾ ਜਿਹੜਾ ਪਿੱਛੇ ਹਟ ਜਾਂਦਾ, ਲੇਕਿਨ ਉਹਨਾਂ ਨੇ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ ਔਰ ਚਾਰੇ ਸਿੰਘਾਂ ਨੇ ਸ਼ਹਾਦਤ ਦੇ ਦਿੱਤੀ।
ਕਿਸ ਤਰ੍ਹਾਂ ਸ਼ਹੀਦੀ ਸਮਾਗਮ ਕਿਸ ਤਰ੍ਹਾਂ ਹੁੰਦਾ ਇੱਥੇ, ਕਿਹੜੇ ਪਿੰਡ ਹੁੰਦਾ ਹੈ? ਕਿਸ ਤਰ੍ਹਾਂ ਮਨਾਇਆ ਜਾਂਦਾ ਸ਼ਹੀਦੀ ਸਮਾਗਮ?
ਸ਼ਹੀਦੀ ਸਮਾਰਕ ਇਸ ਤਰ੍ਹਾਂ ਜੀ ਕਿ ਜਿਹੜੇ ਸੰਤ ਹਾਕਮ ਸਿੰਘ ਜਿਹੜੇ ਪਟਵਾਰੀ ਸਨ ਮੌੜੇ ਦੇ, ਉਹਨਾਂ ਦੀ ਮਾਤਾ ਨੇ ਉਸ ਦਿਨ ਚਾਰੇ ਸ਼ਹੀਦਾਂ ਦਾ ਜਿਹੜਾ ਸੰਸਕਾਰ ਹੈ ਉੱਥੋਂ ਗੱਡੇ ਤੋਂ ਲੈ ਕੇ ਆਏ, ਕਿਸ ਤਰ੍ਹਾਂ ਦਾ ਉਹ ਸਮਾਂ ਸੀ, ਉਸ ਮਾਤਾ ਦਾ ਵੀ ਬਹੁਤ ਵੱਡੀ ਕੁਰਬਾਨੀ ਹੈ ਔਰ ਜਿਨ੍ਹਾਂ ਦੇ ਪੁੱਤਰ ਨੇ ਕੁਰਬਾਨੀ ਕੀਤੀ ਉਹਦਾ ਵੀ ਕੋਈ ਮੁਕਾਬਲਾ ਨਹੀਂ। ਔਰ ਉਹਨਾਂ ਦਾ ਚਾਰਾਂ ਦਾ ਇੱਥੇ ਲਿਆ ਕੇ ਜਿਹੜਾ ਹੈ ਸੰਸਕਾਰ ਕੀਤਾ। ਉਸ ਤੋਂ ਬਾਅਦ ਕਾਫੀ ਸਮਾਂ ਜਿਹੜਾ ਹੈ ਸਮਾਂ ਆਇਆ, 1947 ਦੀ ਵੰਡ ਹੋਈ, ਸਰਕਾਰਾਂ ਆਉਂਦੀਆਂ ਰਹੀਆਂ, ਲੇਕਿਨ ਇਸ ਪਾਸੇ ਕਿਸੇ ਦਾ ਖਿਆਲ ਧਿਆਨ ਨਹੀਂ ਗਿਆ। ਸੋ ਇਹ ਵਰਤਮਾਨ ਨਾਮਧਾਰੀ ਪੰਥ ਦੇ ਮੁਖੀ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੇ, ਉਹਨਾਂ ਨੇ ਕਿਰਪਾ ਕੀਤੀ, ਅੰਮ੍ਰਿਤਸਰ ਦੀ ਸਾਧ ਸੰਗਤ ਨੂੰ ਹੁਕਮ ਕੀਤਾ ਕਿ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਆਪਾਂ ਉੱਥੇ ਸ਼ਹੀਦੀ ਯਾਦਗਾਰ ਉਹਨਾਂ ਦੇ ਯਾਦ ਵਿੱਚ ਮੇਲਾ ਹੋਵੇ ਹਰ ਸਾਲ। ਔਰ ਸ਼ਹੀਦੀ ਯਾਦ ਜਿਹੜੀ ਹੈ, ਸਾਰੇ ਕੀ ਨਾਮਧਾਰੀ ਕੀ ਗੈਰ ਨਾਮਧਾਰੀ, ਕਿਸੇ ਦਾ ਕੋਈ ਮਜ਼ਹਬ ਨਹੀਂ, ਉਹ ਇੱਥੇ ਆ ਕੇ ਸਾਰੇ ਇਹ ਸ਼ਹੀਦ ਸਾਂਝੇ ਸਨ ਸਾਡੇ, ਉਹ ਸਾਰੇ ਨਤਮਸਤਕ ਹੁੰਦੇ ਨੇ। ਔਰ ਇਹ ਮੇਲਾ ਅੱਜ ਵੀ 154ਵਾਂ ਜਿਹੜਾ ਹੈਗਾ ਮੇਲਾ ਅੱਜ ਉਹਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ।
ਮੇਰਾ ਨਾਮ ਪ੍ਰਿਤਪਾਲ ਸਿੰਘ ਨਾਮਧਾਰੀ ਆ, ਅੰਮ੍ਰਿਤਸਰ ਤੋਂ ਮੈਂ ਬਿਲੋਂਗ ਕਰਦਾ ਤੇ ਸ਼ਹੀਦੀ ਯਾਦਗਾਰੀ ਸਥਾਨ ਮੋੜੇ ਕਲਾਂ ਦਾ ਮੁੱਖ ਸੇਵਾਦਾਰ ਹਾਂ। ਤੇ ਇਹ 154ਵਾਂ ਮਹਾਨ ਸ਼ਹੀਦੀ ਸਮਾਗਮ ਅੰਮ੍ਰਿਤਸਰ ਦੇ ਜਿਹੜੇ ਸ਼ਹੀਦ ਹੋਏ ਨੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਦੀ ਰਾਖੀ ਲਈ, ਸ਼ਹੀਦ ਬੀਲਾ ਸਿੰਘ ਜੀ, ਹਾਕਮ ਸਿੰਘ ਜੀ, ਫਤਿਹ ਸਿੰਘ ਜੀ, ਲਹਿਣਾ ਸਿੰਘ ਜੀ, ਉਹਨਾਂ ਦੇ ਪਾਵਨ ਸ਼ਹੀਦੀ ਸਥਾਨ ਦੇ ਉੱਤੇ ਸਮਾਗਮ ਮਨਾਇਆ ਜਾ ਰਿਹਾ। ਸਤਿਗੁਰੂ ਦਲੀਪ ਸਿੰਘ ਜੀ ਦੀ ਪਾਵਨ ਪਵਿੱਤਰ ਛਤਰ ਛਾਇਆ ਹੇਠ ਇਹ ਸਮਾਗਮ ਮਨਾਇਆ ਜਾ ਰਿਹਾ।
ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ?
ਇਹਦੀ ਸੰਗਤਾਂ ਦਿੱਲੀ ਤੋਂ, ਮੰਡੀ ਤੋਂ, ਹਰਿਆਣੇ ਤੋਂ ਤੇ ਸਾਧਪੁਰੇ ਚੋਗਾਵੇਂ ਤੋਂ, ਆਪਣੇ ਹੋਰ ਪੰਜਾਬ ਤੋਂ ਬਹੁਤ ਸਥਾਨਾਂ ਤੋਂ ਆ ਰਹੀਆਂ ਨੇ ਜੀ।
ਤੇ ਅੱਜ ਕੀ ਕੀ ਇੱਥੇ ਲੰਗਰ ਦਾ, ਹੋਰ ਕੀ ਕੀ ਕੀਤਾ ਜਾ ਰਿਹਾ?
ਦੇਖੋ ਜੀ, ਇਹ ਸਾਲਾਨਾ ਸਮਾਗਮ ਹੁੰਦਾ ਸ਼ਹੀਦਾਂ ਦਾ। ਸ਼ਹੀਦੀ ਦੇਗਾਂ ਤੋਂ ਇਲਾਵਾ ਕੜਾਹ ਪ੍ਰਸ਼ਾਦ, ਦਾਲ ਭਾਜਾ, ਜੋ ਰਵਾਇਤੀ ਸਾਡੇ ਪ੍ਰਸ਼ਾਦਾ ਹੁੰਦਾ ਹੈ, ਉਹਦਾ ਇਹ ਪ੍ਰਸ਼ਾਦ ਹਰ ਸਾਲ ਦੀ ਤਰ੍ਹਾਂ ਵਰਤਦਾ ਜੀ ਖੁੱਲ੍ਹੇ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਸ਼ਹੀਦਾਂ ਦੀ ਜਿਹੜੀ, ਦੇਖੋ ਸ਼ਹੀਦ ਬਹੁਤ ਹੋਏ ਨੇ, ਪਰ ਕੁਝ ਸ਼ਹੀਦ ਐਸੇ ਨੇ ਅਣਗੋਲੇ ਨੇ। ਕਈ ਸ਼ਹੀਦ ਤੇ ਸਰਕਾਰੀ ਨੇ ਜਿਨ੍ਹਾਂ ਨੂੰ ਸਰਕਾਰ ਨੇ ਪ੍ਰੋਫਾਈਲ ਕਰਤਾ ਤੇ ਸ਼ਹੀਦ ਮੰਨ ਲਿਆ ਉਹਨਾਂ ਨੂੰ। ਕੁਝ ਸ਼ਹੀਦ ਨੇ ਜਿਹੜੇ ਅਣਗੋਲੇ ਨੇ, ਜਿਨ੍ਹਾਂ ਬਾਰੇ ਦੱਸਿਆ ਨਹੀਂ, ਇਤਿਹਾਸ ਚੁੱਪ ਆ ਤੇ ਦੱਸਿਆ ਨਹੀਂ ਜਾ ਸਕਿਆ ਤੇ ਨਾ ਲੋਕਾਂ ਨੂੰ ਪਤਾ ਹੈ। ਇਹ ਉਹ ਸ਼ਹੀਦ ਨੇ ਜਿਨ੍ਹਾਂ ਦਾ ਸਰਕਾਰੀ ਤੌਰ ਤੇ ਦਮਨ ਕੀਤਾ ਗਿਆ ਔਰ ਅੰਗਰੇਜ਼ ਰਾਜ ਜਾਣ ਤੋਂ ਬਾਅਦ ਵੀ ਇਹਨਾਂ ਨੂੰ ਸਰਕਾਰਾਂ ਦੁਆਰਾ ਅਣਗੋਲਿਆ ਕੀਤਾ ਗਿਆ। ਇਹ ਉਹ ਸ਼ਹੀਦ ਨੇ। ਤੇ ਇਹ ਜਿਹੜਾ ਜਿੰਨੀ ਵੀ ਥੋੜੀ ਸੇਵਾ ਸੰਸਥਾ ਨਾ ਨਾਮਧਾਰੀ ਸੰਗਤ ਆਪਣੇ ਸਿਰ ਤੇ ਕਰਦੀ ਹੈ, ਕਿਸੇ ਕੋਲ ਕੋਈ ਸਰਕਾਰੀ ਫੰਡ ਡੋਨੇਸ਼ਨ ਨਹੀਂ ਲਿਆ ਜਾਂਦਾ ਤੇ ਨਾ ਹੀ ਕਿਸੇ ਲੀਡਰ ਨੇ ਅੱਜ ਤੱਕ ਸਾਡੇ ਤੱਕ ਕੋਈ ਰਾਬਤਾ ਹੀ ਕਾਇਮ ਕੀਤਾ ਵੀ ਇੱਥੋਂ ਦੀ ਸੇਵਾ ਕਰੀਏ ਅਸੀਂ।
ਕੋਈ ਮੁੱਖ ਮਹਿਮਾਨ ਆਇਆ, ਪਹੁੰਚਿਆ ਤੇ ਕੋਈ ਅੱਜ?
ਅੱਜ ਜੀ ਅਸੀਂ ਕਿਸੇ ਨੂੰ ਇਨਵਾਈਟ ਨਹੀਂ ਕਰਦੇ ਜੀ, ਕਿਸੇ ਦੀ ਆਪਣੀ ਮਰਜ਼ੀ ਹੈ, ਸ਼ਹੀਦਾਂ ਨੂੰ ਯਾਦਗਾਰੀ ਸ਼ਰਧਾਂਜਲੀ ਦੇਣ ਆ ਜੇ, ਨਾ ਆਵੇ, ਉਹਨਾਂ ਦੀ ਉਹ ਆਪਣੀ ਮਰਜ਼ੀ ਹੈ ਜੀ।
ਧਾਰਮਿਕ ਆਗੂ ਆਇਆ?
ਧਾਰਮਿਕ ਆਗੂ ਸਾਡੇ ਜੀ ਆਪਣੇ ਸਾਡੇ ਸੂਬੇ ਸਾਹਿਬਾਨ ਆਏ ਨੇ ਜੀ, ਸਾਡੇ ਜਥੇਦਾਰ ਸਾਹਿਬ ਆਏ ਨੇ, ਨਾਮਧਾਰੀ ਪੰਥ ਹੋਰ ਪਤਵੰਤੇ ਸਾਧ ਸੰਗਤ ਬੜੀ ਬੜੀ ਦੂਰੋਂ ਆਈ ਹੈ ਜੀ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਮੈਂ ਸੇਵਕ ਹਾਂ ਸਤਿਗੁਰੂ ਦਲੀਪ ਸਿੰਘ ਦਾ ਤੇ ਉਹਨਾਂ ਦੀ ਕਿਰਪਾ ਨਾਲ ਹੀ ਅੱਜ ਇੱਥੇ ਇਹ ਸ਼ਹੀਦੀ ਸਮਾਗਮ ਚੱਲਦੇ ਪਏ ਨੇ। ਜਿਹੜੀ ਗੱਲ ਰਹਿ ਗਈ ਹੈ, ਉਹ ਮੈਂ ਪੂਰੀ ਕਰ ਦਿਆਂ। ਜਦੋਂ ਸ਼ਹੀਦਾਂ ਸਿੰਘਾਂ ਨੇ ਅੰਮ੍ਰਿਤਸਰੋਂ ਇਸ਼ਨਾਨ ਕਰਕੇ ਢੋਲਕੀਆਂ ਛੈਣਿਆਂ ਨਾਲ ਸ਼ਬਦ ਪੜ੍ਹਦੇ ਹੋਏ ਆਏ, ਆਪਣੇ ਗਲਾਂ ਦੇ ਵਿੱਚ ਆਪ ਰੱਸੇ ਪਾ ਕੇ ਚਿੱਟੇ ਦਿਨ ਨੰਗੇ ਮੂੰਹ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਆਪਣੇ ਗਲਾਂ 'ਚ ਆਪ ਰੱਸੇ ਪਾ ਕੇ ਦਿੱਤੀਆਂ ਨੇ। ਅੰਗਰੇਜ਼ ਨੂੰ ਕਿਹਾ, ਸਾਨੂੰ ਕੋਈ ਦੂਸਰਾ ਬੰਦਾ ਹੱਥ ਨਾ ਲਾਵੇ, ਕਿਉਂਕਿ ਅਸੀਂ ਪਵਿੱਤਰ ਸਰੋਵਰ 'ਚੋਂ ਇਸ਼ਨਾਨ ਕਰਕੇ ਆਪਣੀ ਦੇਹੀ ਨੂੰ ਪਵਿੱਤਰ ਕਰਕੇ ਸਤਿਗੁਰੂ ਰਾਮ ਸਿੰਘ ਦੇ ਹੁਕਮ ਅਨੁਸਾਰ ਅਸੀਂ ਦਰਗਾਹ ਨੂੰ ਜਾਣਾ ਹੈ। ਉਹਨਾਂ ਦੀਆਂ ਲਾਸ਼ਾਂ 32 ਘੰਟੇ ਉਸ ਬੋਹੜ ਨਾਲ ਟੰਗੀਆਂ ਰਹੀਆਂ। 32 ਘੰਟਿਆਂ ਬਾਅਦ ਧੰਨ ਇਹ ਮਾਤਾ ਜਿਹਨੇ ਜਵਾਲਾ ਦੇਵੀ ਜੀ, ਜਿਨ੍ਹਾਂ ਨੇ ਉਹਨਾਂ ਚਾਰਾਂ ਬੱਚਿਆਂ ਦੀਆਂ ਲਾਸ਼ਾਂ ਉੱਥੋਂ ਲਾਹ ਕੇ ਗੱਡੇ ਤੇ ਲੱਦ ਕੇ ਇੱਥੇ ਪਿੰਡ ਲਿਆਂਦਾ। ਇੱਥੇ ਅੰਗਰੇਜ਼ ਸਰਕਾਰ ਦਾ ਇੰਨਾ ਤਕੜਾ ਜ਼ੁਲਮ ਸੀ, ਉਹਨਾਂ ਨੇ ਮੜ੍ਹੀਆਂ ਵਿੱਚ ਸੰਸਕਾਰ ਨਹੀਂ ਹੋਣ ਦਿੱਤਾ ਇਹਨਾਂ ਦਾ। ਇੱਥੋਂ ਦੇ ਸਰਪੰਚ ਨੇ ਮਨ੍ਹਾ ਕਰਤਾ ਵੀ ਅਸੀਂ ਮੜ੍ਹੀਆਂ ਦੇ ਵਿੱਚ ਸੰਸਕਾਰ ਨਹੀਂ ਕਰਨ ਦੇਣਾ। ਮਾਤਾ ਨੇ ਆਪਣੇ ਕੋਠੇ ਦੀਆਂ ਕੜੀਆਂ ਉਧੇੜੀਆਂ, ਕਮਰੇ ਦੇ ਅੰਦਰ ਉਹੀ ਲੱਕੜਾਂ ਪਾ ਕੇ ਉਹਨਾਂ ਚਾਰਾਂ ਮਰ ਜੀਵੜਿਆਂ ਦਾ ਜਿਹੜਾ ਹੈ ਨਾ ਸੰਸਕਾਰ ਮਾਤਾ ਨੇ ਆਪਣੇ ਹੱਥੀਂ ਕੀਤਾ। ਧੰਨ ਉਹ ਮਾਤਾ ਤੇ ਧੰਨ ਉਹ ਸ਼ਹੀਦ, ਜਿਨ੍ਹਾਂ ਨੇ ਸਤਿਗੁਰੂ ਰਾਮ ਸਿੰਘ ਦਾ ਹੁਕਮ ਮੰਨ ਕੇ ਆਪਣੀ ਸ਼ਹਾਦਤ ਦਿੱਤੀ। ਤੇ ਅੱਜ ਸਤਿਗੁਰੂ ਦਲੀਪ ਸਿੰਘ ਜੀ ਨੇ ਇਸ ਥਾਂ ਨੂੰ ਉਜਾਗਰ ਕੀਤਾ ਹੈ। ਰੂੜੀਆਂ ਲੱਗੀਆਂ ਸੀ ਸੰਤ ਜੀ, ਇੱਥੇ ਰੂੜੀਆਂ ਲੱਗਦੀਆਂ ਸੀ, ਉਹਨਾਂ ਨੇ ਉੱਥੋਂ ਚੁਕਾ ਕੇ ਅੰਮ੍ਰਿਤਸਰ ਦੀ ਸਾਧ ਸੰਗਤ ਨੂੰ ਹੁਕਮ ਕੀਤਾ ਕਿ ਇੱਥੇ ਆਪਾਂ ਸ਼ਹੀਦੀ ਯਾਦਗਾਰ ਬਣਾਉਣੀ ਹੈ, ਕਿਉਂਕਿ ਇਹਨਾਂ ਨੇ ਜਿਹੜੀ ਕੁਰਬਾਨੀ ਕੀਤੀ ਆ, ਦੇਸ਼, ਧਰਮ ਤੇ ਕੌਮ ਵਾਸਤੇ ਕੁਰਬਾਨੀ ਕੀਤੀ ਆ, ਇਕੱਲੇ ਨਾਮਧਾਰੀਆਂ ਵਾਸਤੇ ਕੁਰਬਾਨੀ ਨਹੀਂ ਕੀਤੀ। ਸੋ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਰੀ ਹੀ ਸਾਧ ਸੰਗਤ, ਸਾਰੇ ਹੀ ਸਿੱਖ ਜਗਤ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੇ ਵਾਸਤੇ ਆਪਣੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਆ ਕੇ ਇੱਥੇ ਨਤਮਸਤਕ ਹੋਈਏ ਤੇ ਇਹ ਡੇਰੇ ਨੂੰ ਪ੍ਰਫੁੱਲਤ ਕਰੀਏ, ਤਾਂ ਕਿ ਸ਼ਹੀਦਾਂ ਦੀਆਂ ਯਾਦਗਾਰਾਂ ਨਾਲ ਹੀ ਸਾਰਾ ਸੰਸਾਰ ਚੱਲਦਾ। ਜਿਹੜੀਆਂ ਕੌਮਾਂ ਆਪਣੇ ਪਿਛੋਕੜ ਨੂੰ, ਵਿਰਸੇ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਜ਼ਿਆਦਾਤਰ ਜਿੰਦਾ ਨਹੀਂ ਰਹਿੰਦੀਆਂ। ਸਿੱਖ ਧਰਮ ਵਿੱਚ ਤੇ ਇਹ ਖਾਸ ਗੱਲ ਆ ਵੀ ਇਹਨਾਂ ਨੇ ਆਪਣਾ ਧਰਮ ਜਿਹੜਾ ਵਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਤੇ ਅੱਜ ਤੱਕ ਦਾ ਵਿਰਸਾ ਸੰਭਾਲ ਕੇ ਰੱਖਿਆ ਹੋਇਆ ਹੈ। ਬਸ, ਧੰਨਵਾਦ ਜੀ।